Doaba Public News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਬਿਲਗਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿੱਥੋਂ ਕਿ 112 ਗ੍ਰਾਮ ਹੈਰੋਇਨ, 9300 ਰੁਪਏ ਡਰੱਗ ਮਨੀ ਉਹਨਾਂ ਨੇ ਬਰਾਮਦ ਕੀਤੀ ਹੈ, ਜੋ ਕਿ ਇੱਕ ਵਿਅਕਤੀ ਤੇ ਇੱਕ ਔਰਤ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਇੰਸਪੈਕਟਰ ਕੁਲਵਿੰਦਰ ਸਿੰਘ ਜੀ, ਮੁੱਖ ਅਫਸਰ ਥਾਣਾ ਬਿਲਗਾ ਦੀ ਨਿਗਰਾਨੀ ਹੇਠ 6/4/2025 ਨੂੰ ਐਸਆਈ ਕੁਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਥਾਣਾ ਬਿਲਗਾ ਤੋਂ ਮੁਆਈ, ਕੰਦੋਲਾ ਖੁਰਦ, ਫਰਵਾਲਾ ਆਦਿ ਪਿੰਡਾਂ ਨੂੰ ਜਾ ਰਹੇ ਸੀ, ਤਾਂ ਪਿੰਡ ਮੁਆਈ ਤੋਂ ਥੋੜਾ ਅੱਗੇ ਪੁਲ ਨਹਿਰ ਖੱਬੇ ਹੱਥ ਪਿੰਡ ਕੰਦੋਲਾ ਖੁਰਦ ਸਾਈਡ ਮੁੜੇ ਤਾਂ ਇੱਕ ਔਰਤ ਕੁਲਵਿੰਦਰ ਸਿੰਘ ਪਤਨੀ ਲੇਟ ਮੇਜਰ ਸਿੰਘ ਵਾਸੀ ਕੰਦੋਲਾ ਖੁਰਦ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਕੇ ਉਸ ਪਾਸੋਂ ਹੈਰੋਇਨ ਵਜਨੀ 90 ਗ੍ਰਾਮ ਸਮੇਤ ਡਰੱਗ ਮਨੀ 9300 ਰੁਪਏ ਭਾਰਤੀ ਕਰੰਸੀ ਅਤੇ ਇੱਕ ਵਿਅਕਤੀ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਕੰਦੋਲਾ ਖੁਰਦ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਕੇ ਇਸ ਪਾਸੋਂ ਹੈਰੋਇਨ ਵਜਨੀ 22 ਗ੍ਰਾਮ ਬਰਾਮਦ ਕਰਕੇ ਮੁਕੱਦਮਾ ਨੰਬਰ 26 6185 ਐਨਡੀਪੀਐਸ ਐਕਟ ਥਾਣਾ ਬਿਲਗਾ ਜਲੰਧਰ, ਜ਼ਿਲ੍ਹਾ ਜਲੰਧਰ ਦਰਜ ਰਜਿਸਟਰਡ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ। ਦੌਰਾਨੇ ਤਫਤੀਸ਼ ਦੋਸ਼ਣ ਕੁਲਵਿੰਦਰ ਕੌਰ ਅਤੇ ਦੋਸ਼ੀ ਲਖਵੀਰ ਉਰਫ ਗੋਰਾ ਉਕਤ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇੰਸਪੈਕਟਰ ਕੁਲਵਿੰਦਰ ਸਿੰਘ ਜੀ ਦਾ ਕੀ ਕਹਿਣਾ ਹੈ। ਪੱਤਰਕਾਰ ਤੇਜਿੰਦਰ ਕੁਮਾਰ ਬਿਲਗਾ ਦੇ ਨਾਲ ਰਮਨ ਮਾਹੀ ਦੀ ਖਾਸ ਰਿਪੋਰਟ, Doaba Public News.
ਮਿਤੀ 6/4/25 ਨੂੰ ਐਸਆਈ ਕੁਲਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈਗਾ ਕੁਲਵਿੰਦਰ ਕੌਰ, ਪਤਨੀ ਲੇਟ ਮੇਜਰ ਸਿੰਘ ਵਾਸੀ ਕਦੋਲਾ ਖੁਰਦ, ਹਾਲ ਪਤਨੀ ਵਿਜੇ ਕੁਮਾਰ ਪੁੱਤਰ ਜਗਦੇਵ ਸਿੰਘ ਵਾਸੀ ਨਿਊ ਹਰਦਿਆਲ ਨਗਰ ਜਲੰਧਰ ਸ਼ਹਿਰ ਅਤੇ ਲਖਵੀਰ ਸਿੰਘ ਪੁੱਤਰ ਮੋਹਨ ਸਿੰਘ ਵਾਸੀ ਕਦੋਲਾ ਕਲਾਂ ਕਦੋਲਾ ਖੁਰਦ, ਇਹਨਾਂ ਨੂੰ ਜਿਹੜਾ ਹੈਗਾ 112 ਗ੍ਰਾਮ ਹੀਰੋਇਨ ਦੇ ਨਾਲ ਕਾਬੂ ਕੀਤਾ ਗਿਆ ਹੈਗਾ ਤੇ ਨਾਲ 9300 ਰੁਪਈਆ ਡਰੱਗ ਮਨੀ ਵੀ ਰਿਕਵਰ ਕੀਤੀ ਹੈਗੀ ਹੈ ਜੀ। ਇਹ ਜਿਹੜੀ ਕੁਲਵਿੰਦਰ ਕੌਰ ਹੈਗੀ ਹੈ, ਇਹਦੇ ਕੋਲੋਂ 90 ਗ੍ਰਾਮ ਹੀਰੋਇਨ ਮਿਲੀ ਹੈਗੀ ਤੇ ਲਖਵੀਰ ਸਿੰਘ ਜਿਹੜਾ ਹੈਗਾ, ਇਹਦੇ ਕੋਲੋਂ 22 ਗ੍ਰਾਮ ਹੀਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਹੈ।
ਕੁਛ ਸਰ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਵੀ ਕਿੱਥੋਂ ਨਸ਼ਾ ਲਿਆਉਂਦੇ ਸੀ?
ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈਗੀ ਹੈ ਜੀ। ਇਹ ਉੱਥੇ ਲਿੰਕ ਜਿਹੜਾ ਹੈਗਾ ਉਹ ਜਿਹੜਾ ਅਗਲਾ ਸਟੈਬਲਿਸ਼ ਕੀਤਾ ਜਾ ਰਿਹਾ ਹੈਗਾ। ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਤਾਂ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਤੇ?
ਇਹ ਇਨਵੈਸਟੀਗੇਸ਼ਨ ਜਾਰੀ ਹੈਗੀ। ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਚੀਜ਼ ਸਾਹਮਣੇ ਆਊਗੀ, ਉਹ ਫਿਰ ਅਪਡੇਟ ਕੀਤੀ ਜਾਊਗੀ।
ਠੀਕ ਹੈ ਜੀ।